ਲਓ ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਆਸ ਕਰਦਾ ਤੁਸੀਂ ਘੈਂਟ ਹੋਵੋਗੇ ਸਾਰੇ ਤੇ ਅਸੀਂ ਵੀ ਘੈਂਟ ਬੰਦੇ ਬਣੇ ਫਿਰਦੇ ਆਂ ਥੋੜੇ ਜਿਹੇ। ਲਓ ਜੀ, ਅੱਜ ਸਾਡਾ ਪੁਰਾਣਾ ਯੂਨਿਟ ਦਾ ਯਾਰ ਹੁੰਦਾ ਸੀ ਇੱਕ, ਇਹ ਕਬਾੜੀਏ ਦਾ ਕੰਮ ਕਰਨ ਲੱਗਿਆ ਹੁਣ ਇਹ।
ਅੱਜ ਨਹਾਤੇ ਹੋਇਆ
ਓਏ ਗਾਲ ਨਾ ਕੱਢੀ ਦੀ ਹੁੰਦੀ ਹੈ ਭਰਾਵਾ।
ਮਗਰੂ ਮੈਂ YouTube ਨੇ ਪੈਸੇ ਨਹੀਂ ਪਾਉਣੇ ਹੈਗੇ।
ਹੋਰ
ਸੋ ਸਾਡੇ ਮਿੱਤਰ ਦਾ ਵਿਆਹ ਬਈ, ਸਾਨੂੰ ਤਾਂ ਚਾਈ ਇੰਨਾ, ਸਾਨੂੰ ਤਾਂ ਚੱਲ ਚਾਅ ਜਿਹੜਾ ਹੈਗਾ ਹੈਗਾ ਬਾਈ ਨੂੰ ਇੰਨਾ ਚਾਅ ਹੈ, ਸਿੱਧਾ ਕੰਪਨੀ 'ਚ ਭੱਜ ਕੇ ਆ ਗਿਆ ਸੀ ਤੋਂ।
ਚਾਹੀਏ ਨਾ। ਹਾਂ, ਮਤਲਬ ਇੱਕ ਹੈ, ਅੱਗੇ ਜਾ ਕੇ ਦਿਖਾਵਾਂ, ਕੋਈ ਗੱਲ ਨਹੀਂ।
ਅੱਛਾ
ਤੇ ਅੱਗੇ ਥੋੜਾ ਸਸਪੈਂਸ ਰੱਖੀ, ਕਿਉਂਕਿ ਕਿਉਂਕਿ ਹਲੇ ਆਪਾਂ ਆਪਾਂ ਉਹਦੇ ਨੇੜੇ ਫਿਰਦੇ।
ਸਰ ਸਰ ਤੇ ਮਤਲਬ ਕਹਿਣ ਦਾ ਕੀ ਆ, ਗਰਮੀ ਬਹੁਤ ਜ਼ਿਆਦਾ ਆ।
ਗਰਮੀ ਹੋ ਜਾਂਦੇ ਆ।
ਸਭ ਤੋਂ ਪਹਿਲੀ ਗੱਲ ਤਾਂ ਇਹਦਾ ਧੰਨਵਾਦ ਕਰਦੇ ਨਹੀਂ ਸੀ ਚਲਾਤਾ ਵਿਚਾਰੇ ਨੇ, ਹਨਾ ਸਾਡੇ ਭਾਈ ਨੇ।
ਹਾਂ ਬਾਈ, ਅਸੀਂ ਜਦੋਂ ਅਸੀਂ ਪਿੱਛੇ ਇਹਦੇ ਮਨਪ੍ਰੀਤ ਦੇ ਵਿਆਹ ਦੇ ਵਿੱਚ ਗਏ, ਉਦੋਂ ਅਸੀਂ ਤਾਂ ਐਂ ਸਮਝ ਲੈ ਤੌਣੀ ਆ ਗਏ ਸੀ ਸਾਨੂੰ ਸਾਨੂੰ ਕਿਸੇ ਸਾਡੇ ਨਾਲ ਕਿਸੇ ਨੇ ਬੈਰ ਕੱਢਿਆ ਸੀ, ਸਾਨੂੰ ਪਤਾ ਨਹੀਂ ਸੀਗਾ ਤੇ ਸਾਡਾ ਹੀਟਰ ਗੱਡੀ ਦਾ ਚੱਲਿਆ ਰਹਿ ਗਿਆ ਸੀ। ਤੇ ਹਾਂ ਵੀ ਅਸੀਂ ਤਾਂ ਗਰਮ ਚੀਜ਼ ਕੋਈ ਖਾਧੀ ਪੀਤੀ ਵੀ ਨਹੀਂ, ਵੀ ਅਸੀਂ ਗਰਮ ਕਿਉਂ ਹੋਈ ਨਾ ਹੀਟ ਸਾਡੇ 'ਚ ਆਪਣੇ ਆਪ ਹੀਟ ਪੈਦਾ ਹੋਣ ਲੱਗੀ ਸੀਗੀ।
ਅਸੀਂ ਕਹਿੰਦੇ ਆਟੋਮੈਟਿਕ ਗੱਡੀ ਗਰਮ ਹੋ ਰਹੀ ਹੈ ਹੈ
ਤੇ ਕੋਈ ਗੱਲ ਨਹੀਂ, ਹੁਣ ਤੁਹਾਨੂੰ ਅਸੀਂ ਦਿਖਾਵਾਂਗੇ ਵਿਆਹ ਦਾ ਮਾਹੌਲ ਉੱਥੇ, ਹਨਾ। ਤੇ ਬਾਕੀ ਅੱਜ ਸਾਡੇ ਸਾਰੇ ਪੁਰਾਣੇ ਮਿੱਤਰ ਆਏ ਹੋਣਗੇ ਉੱਥੇ, ਕਿਉਂ ਬਾਬੇ?
ਹਾਂ ਬਾਈ ਬਿਲਕੁਲ,
ਜਿਹੜੇ ਅਸੀਂ ਮਤਲਬ ਕਿਸੇ ਟਾਈਮ ਅਸੀਂ ਇਕੱਠੇ ਕੰਮ ਕਰਿਆ ਕਰਦੇ ਸੀ ਸਾਰੇ, ਸਾਡੇ ਯਾਰ ਥੀਏਟਰ ਵਾਲੇ ਆਰਟਿਸਟ ਹੋਣਗੇ ਸਾਰੇ, ਆਪੋ ਆਪਣੀ ਲਾਈਨ ਦੇ ਵਿੱਚ ਪੈ ਗਏ, ਕੋਈ ਕਿੱਧਰ ਲਾਈਨ 'ਚ ਪੈ ਗਿਆ, ਕੋਈ ਕਿੱਧਰ।
ਹਾਂ ਥੀਏਟਰ ਵਾਲੇ ਸਾਰੇ ਹੋਣਗੇ, ਸਾਰਿਆਂ ਨਾਲ ਆਪਾਂ ਨਾ ਗੱਲਬਾਤ ਕਰਾਵਾਂਗੇ। ਹਾਂ
ਕਿਵੇਂ ਹੁਣ ਇਹ ਬਾਈ ਉੱਧਰ ਪੈ ਗਿਆ, IT ਮਹਿਕਮੇ ਦੇ ਵਿੱਚ ਪੈ ਗਏ, IT cell 'ਚ ਚਲੇ ਗਏ, ਹਨਾ। IT cell ਦੀ ਰੋਡ ਉਧਰ ਨਾ।
ਹਾਂ ਚਲੋ ਆਹੋ ਚਲੋ ਹੋ ਜਾਂਦਾ।
ਹਾਂ, ਮਤਲਬ ਕੰਪਨੀ ਚਲੇ ਗਏ ਫੈਕਟਰੀ ਦੇ ਵਿੱਚ,
ਹਾਂ ਉਹ ਪੈਟ ਤਾਂ ਬੈਠ ਟ੍ਰਾਈਡੈਂਟ ਦਾ
ਟਰਾਈਡੈਂਟ 'ਚ। ਹਾਂ ਸੌਰੀ, ਟਰਾਈਡੈਂਟ ਕੰਪਨੀ ਚਲੇ ਗਏ ਸੀਗੇ, ਜਿੱਥੇ ਬਾਈ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਜਿੱਥੇ ਤੌਲੀਏ ਬਣਦੇ ਨੇ।
ਚਲੋ ਕੋਈ
ਹੁਣ ਸਿੱਧਾ ਸਸਤੇ ਰੇਟ ਤੇ ਦਵਾਊਗਾ ਤੇ ਹੁਣ ਸਿੱਧਾ ਉੱਥੇ ਹੀ ਆਇਆ ਇਹ, ਉੱਥੇ ਹੀ ਆਇਆ।
ਸਸਤੇ ਰੇਟ ਚ ਦਬਾ ਲੂਗਾ। ਉੱਥੇ ਆ ਹੁਣ ਤਾਂ ਵਰਦੀ ਵੀ ਲਾਈ ਦਿੰਦੇ ਨੇ।
ਅੱਛਾ, ਓ ਮਾਈ ਗॉड, ਤੁਸੀਂ ਗੈਸ ਲਾ ਸਕਦੇ ਹੋ। ਬਾਕੀ ਦੇਖ ਲਓ, ਇਹ ਹੁੰਦਾ ਪਿਆਰ ਦੇ ਕੱਪੜੇ ਨਹੀਂ ਬਦਲੇ, ਕਹਿੰਦਾ ਭਾਈ ਦਾ ਵਿਆਹ ਲੇਟ ਹੋ ਜਾਊਗਾ ਨਾ ਸਿੱਧਾ।
ਇਹ ਪਿਆਰ ਨਾਲ ਕਹਿੰਦਾ ਕੱਪੜੇ ਨਹੀਂ ਬਦਲਨੇ, ਕਹਿੰਦਾ ਭਾਈ ਦਾ ਵਿਆਹ ਲੇਟ ਹੋ ਜਾਊਗਾ। ਕਾਲੀ ਪੈਂਟ ਹਨਾ ਤੇ
ਤੇ ਆ ਤੇਰੇ ਆਸਮਾਨ ਦੀ ਸ਼ਰਟ ਆ ਤੇਰੇ ਦਾ ਸਿੱਧਾ ਕੰਪਨੀ ਚ ਬਲੇਜ਼ਰ ਪਾਵਾਂਗੇ।
ਬਲੇਜ਼ਰ ਪਿੱਛੇ ਪਿਆ ਜੇ, ਬਲੇਜ਼ਰ ਵੀ ਹੈਗਾ।
ਬਲੇਜ਼ਰ ਅਸੀਂ ਉੱਥੇ ਜਾ ਕੇ ਪਾਵਾਂਗੇ, ਕਿਉਂਕਿ ਹਲੇ ਇੱਥੇ ਠੰਡ ਲੱਗ ਰਹੀ ਇਹਨੂੰ, ਗਰਮੀ 'ਚ ਪਾਵਾਂਗੇ,
ਠੰਡ ਲੱਗ ਰਹੀ ਹੈ, ਗਰਮੀ ਬਹੁਤ ਠੰਡ ਲੱਗ ਰਹੀ।
ਕਿਉਂਕਿ ਤੁਹਾਨੂੰ ਪਤਾ ਹੀ ਹੈ ਉਹਦੇ ਮਹੀਨੇ ਵਿੱਚ ਪਾਉਣ ਕੋਟੀਆਂ ਉਹ ਨਹੀਂ ਮਹਿਕਮਾ ਨਹੀਂ ਨੇਗੇ ਇਹ। ਸਮਝ ਗਏ ਹੋਵੋਗੇ ਮਿੱਤਰੋ, ਸਮਝ ਗਏ ਹੋਵੋਗੇ ਮਿੱਤਰੋ। ਕੌਡੀ ਰੇਟ ਪੈਣੀ ਅੱਜ ਹਜ਼ਾਰਾਂ ਲੱਖਾਂ ਦੀ। ਅੱਜ ਬਹੁਤ ਤਕੜੇ ਤਕੜੇ ਕਲਾਕਾਰ ਪਹੁੰਚੇ ਹੋਣਗੇ ਉੱਥੇ, ਤੁਹਾਡੇ ਸਾਰਿਆਂ ਨਾਲ ਉਹਨਾਂ ਦਰਸ਼ਨ ਕਰਵਾਵਾਂਗੇ। ਤੇ ਸਾਡੇ ਅੱਜ ਦੇ ਜਿਹੜੇ ਫੈਕਟਰੀ ਦੇ ਮੈਨੇਜਰ ਜੀ ਆਏ ਪਹੁੰਚੇ ਨੇ, ਸੁਪਰਵਾਈਜ਼ਰ ਜੀ ਸਾਡੇ। ਤੇ ਅੱਜ ਵੈਸੇ ਤਾਂ ਇਹ ਗੱਡੀ ਸਾਡੇ ਕੋਲ ਦੂਜੀ ਹੁੰਦੀ, ਅੱਜ ਅਸੀਂ ਦੂਜੀ ਲੈ ਕੇ ਆਏ ਅੱਜ, ਕਿਉਂ ਸੁਪਰਵਾਈਜ਼ਰ?
ਯਾ ਯਾ
ਠੀਕ ਹੈ, ਤੇ ਬਾਕੀ ਮਿਲਾਵਾਂਗੇ, ਕਿਉਂ ਬਾਬੇ?
ਬਿਲਕੁਲ ਬਾਈ ਬਿਲਕੁਲ।
ਹਾਂ, ਉੱਥੇ ਜਾ ਕੇ ਮਿਲਾਵਾਂਗੇ ਤੁਹਾਨੂੰ ਸਾਰੇ ਆਰਟਿਸਟਾਂ ਨੂੰ।
ਸਾਡੇ ਮਿੱਤਰ ਪਿਆਰੇ ਬਹੁਤ ਪੁਰਾਣੇ ਜਿਹੜੇ ਹਨਾ ਸਾਡੇ ਨੂੰ ਵਿੱਚ ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਇਕੱਠੇ ਸਾਡਾ ਥੀਏਟਰ ਵਾਲੀ ਟੀਮ ਹੁੰਦੀ ਸੀਗੀ।
ਹਾਂ,
ਆਪਾਂ ਉਹਦੇ ਕੰਮਾਂ 'ਚ ਪੈ ਗਏ, ਰਜੀਮਾਂ 'ਚ ਪੈ ਗਏ ਨਾ, ਚਲੋ ਜਿਵੇਂ ਵੀ ਲਾ ਲਓ, ਕਬੀਲਦਾਰੀ ਜਦੋਂ ਭਾਰੀ ਪੈ ਜਾਵੇ ਥੋੜਾ ਜਿਹਾ ਸ਼ੌਂਕ ਕਈ ਵਾਰ ਦਬ ਜਾਂਦੇ ਹੁੰਦੇ ਬੰਦਿਆਂ ਦੇ। ਤੇ ਉਹਨਾਂ ਨਾਲ ਮਿਲਾਵਾਂਗੇ, ਸਾਰਿਆਂ ਨਾਲ ਗੱਲਬਾਤ ਕਰਾਵਾਂਗੇ।
ਚਲੋ ਓਕੇ ਬਾਈ, ਟਾਟਾ, ਮਿਲਾਉਂਦੇ ਆ ਫਿਰ, ਚੱਲਦੇ ਆ, ਪਹੁੰਚਦੇ ਆ ਬਸ ਛੇਤੀ ਤੋਂ ਛੇਤੀ।
ਹਾਂ
ਓਕੇ ਜੀ। ਆ ਬਾਈ ਜੀ, ਤੇ ਸਾਨੂੰ ਰਸਤੇ 'ਚ ਆਉਂਦੇ ਹੁੰਦੇ ਹਨਾ, ਵਧੀਆ ਦੇਖੋ ਯਾਰ, ਆ ਮੈਨੂੰ ਲੱਗਦਾ ਹੁਣੀ ਤਾਜ਼ਾ ਤਾਜ਼ਾ ਪਲਟਿਆ ਯਾਰ ਇਹ ਟਰੈਕਟਰ ਆ। ਬਾਈ ਇੱਕ ਹਨਾ ਯਾਰ ਘੱਟ ਪਾਇਆ ਕਰੋ, ਮੈਨੂੰ ਨਹੀਂ ਪਤਾ। ਦੇਖੋ ਬਾਈ ਇੱਕ ਪਰ ਇੱਕ ਗੱਲ, ਇੱਕ ਤੁਹਾਨੂੰ ਇਹਦੇ ਉਦਾਹਰਨ ਮਿਲਦੀ ਹੈ ਹਨਾ, ਚਾਹੇ ਟਰਾਲੀ ਆ ਚਾਹੇ ਭੂੰਗ ਵਾਲੀ ਹਨਾ, ਇਹ ਬੰਦੇ ਦੇ ਦਿਮਾਗ ਦੀ ਤਰ੍ਹਾਂ ਆ। ਦੇਖੋ ਜੇ ਬੰਦੇ ਦੇ ਦਿਮਾਗ ਤੇ ਬੋਝ ਪੈ ਗਿਆ ਜਾਂ ਟਰਾਲੀ ਜ਼ਿਆਦਾ ਬੋਝ ਪੈ ਗਿਆ ਤਾਂ ਪਲਟਦੀ ਹੈ ਬਾਈ। ਤਾਂ ਥੋੜਾ ਜਿਹਾ ਬਾਈ ਧਿਆਨ ਰੱਖਿਆ ਕਰੋ ਯਾਰ ਹਨਾ, ਜ਼ਿੰਦਗੀ ਇੱਕ ਵਾਰੀ ਮਿਲਦੀ ਹੈ ਨਾ ਕਿ ਬਾਰ-ਬਾਰ। ਸੋ ਬਾਈ ਖਿਆਲ ਰੱਖਿਆ ਕਰੋ ਯਾਰ। ਆ ਬੜਾ ਇੰਨਾ ਸ਼ੁਕਰ ਨੁਕਸਾਨ ਹੋਣ ਤੋਂ ਬਚ ਗਿਆ ਬਾਈ, ਪਤਾ ਲੱਗਿਆ ਸਾਨੂੰ।
ਦੋਏ ਨੁਕਸਾਨ ਹੋ ਗਿਆ।
ਲਓ ਵੀ ਮਿੱਤਰੋ, ਅਸੀਂ ਪਹੁੰਚ ਗਏ ਆ ਘਰਾਟ। ਘਰਾਟ ਹੁਣ ਅਸੀਂ ਪਹੁੰਚ ਗਏ ਘਰਾਟ। ਪਹਿਲਾਂ ਕਰਾਂਗੇ ਪ੍ਰਮੋਸ਼ਨ, ਫਿਰ ਕਰਾਂਗੇ ਪੇਟ ਪੂਜਾ, ਫਿਰ ਕੰਮ ਦੂਜਾ।
ਆ
ਲੈ ਭੱਜ ਲੈ ਬਾਬੇ ਹੋਰੀ ਦੇ ਪ੍ਰਮੋਸ਼ਨ ਦੇ ਚੱਕਰਾਂ ਦੇ ਵਿੱਚ। ਉਹ ਮੈਨੂੰ ਤਾਂ ਲੈ ਜਾਓ, ਮੈਨੂੰ ਤਾਂ ਲੈ ਜਾਓ ਖਸਮੋ। ਲਓ ਜੀ, ਪ੍ਰਮੋਸ਼ਨ ਕਰਕੇ ਆ ਗਏ ਤੇ ਬਾਕੀ ਸਾਨੂੰ ਬਾਈ ਨੇ ਬਹੁਤ ਇੱਜ਼ਤ ਮਾਣ ਦਿੱਤਾ ਤੇ ਸੱਚੀ ਖਵਾਇਆ ਪਿਲਾਇਆ ਵਧੀਆ।
ਪਨੀਰ ਵਾਲੇ ਪਕੌੜੇ ਤੇ ਨਾਲ ਰੈੱਡ ਬੁੱਲ।
ਪਨੀਰ ਵਾਲੇ ਪਕੌੜੇ ਨਾਲ ਰੈੱਡ ਬੁੱਲ। ਤੇ ਫਿਰ ਤੈਨੂੰ ਪਤਾ ਮੁਲਾਜ਼ਮ ਦਾ, ਫਿਰ ਤੈਨੂੰ ਪਤਾ ਮਸਾ ਤੇ ਅਸੀਂ ਮੁਲਾਜ਼ਮ ਨੂੰ ਆ ਗਿਆ ਪਸੰਦ। ਤੇ ਸਾਡੇ ਸੁਪਰ
ਉਹ ਸਾਲੇ ਭੁੱਖੇ ਥੋੜੀ ਆ।
ਆ ਗਈ ਵਲੌਗ ਨਹੀਂ ਫਿਰਦੇ,
ਸੁਪਰਵਾਈਜ਼ ਸੁਪਰਵਾਈਜ਼ਰ ਕੀ ਚੱਕੀ ਫਿਰਦਾ? ਸੁਪਰਵਾਈਜ਼ਰ ਹਮੇਸ਼ਾ ਕੰਮ ਵਧੀਆ ਹੀ ਕਰਦਾ, ਕਹਿੰਦਾ ਸੁਪਰਵਾਈਜ਼ਰ ਕਹਿੰਦਾ ਮੈਂ ਤਾਂ ਉਹ ਲੈ ਕੇ ਜਾਊਂ, ਜੈਨੂਅਨ ਕੰਮ ਕਰਦਾ।
ਜੈਨੂਨ ਕੰਮ ਕਰਦਾ, ਜੈਨੂਨ।
ਤੇ ਬਾਕੀ ਹੁਣ ਚੱਲਦੇ ਆ ਅਸੀਂ ਵਿਆਹ ਦੇ ਵਿੱਚ, ਬਾਕੀ ਦਿਖਾਵਾਂ ਤੁਹਾਨੂੰ ਵਿਆਹ ਦਾ ਮਾਹੌਲ, ਵਿਆਹ ਦਾ ਵੀ ਪ੍ਰਮੋਸ਼ਨ ਕਰਦੇ ਅਸੀਂ ਕਿਉਂਕਿ ਹਾਂ ਪਤਾ ਲੱਗ ਜੀ।
ਵਿਆਹ ਦੀ ਪ੍ਰਮੋਸ਼ਨ ਕਰਦੇ ਆ। ਆ ਘਰ ਆ ਬਬਲੂ, ਆ ਘਰ ਆ ਪਿੱਛੇ ਸ਼ੂਟ ਕਰਦੇ ਸੀ ਨਾ ਬਾਈ।
ਪਹਿਲਾਂ ਇੱਥੇ ਪਿੱਛੇ ਸ਼ੂਟ ਕਰ ਦਿੰਦੇ ਉਹਦੇ, ਹਾਂ ਬੱਬਲ ਦਾ ਸ਼ੂਟ ਹੁੰਦਾ ਸੀ ਉਹਦੇ।
ਤੇ ਚਲੋ ਤੇ ਚਲੋ ਇਹ ਕੱਟ ਦੀ।
ਤੇ ਚਲੋ ਨਿਕਲੋ। ਆਹਾ ਸਾਡੇ ਬਗੀ ਬਸ ਉਹ ਘੱਟ ਪੈ ਗਿਆ ਫੈਕਟਰੀ ਦੇ ਮਾਲਕ ਨੂੰ, ਫੈਕਟਰੀ ਦੇ ਮਾਲਕ ਨੂੰ ਕੋਟ ਪੈਂਟ ਪਾ ਕੇ ਉਹ।
ਓਏ ਕੀ ਹੋ ਗਿਆ? ਇਹਦਾ ਟੈਨਸ਼ਨ ਲੱਗੀ ਆ ਭੈਣ ਦੇ ਬਾਬੇ ਨੂੰ।
ਉਹ ਨਹੀਂ, ਟੈਨਸ਼ਨ ਵਾਲੀ ਗੱਲ ਨਹੀਂ, ਉਹ ਵੀਡੀਓ ਚੱਲਦੀ, ਮੈਂ ਕੁਝ ਹੋਰ ਕਹਿਣਾ ਸੀਗਾ।
ਹਾਂ ਅੱਛਾ ਚੱਲ ਕੋਈ
ਚਲੋ ਕੋਈ ਗੱਲ ਨਹੀਂ, ਬੀਪ ਪਾ ਦਾਂਗੇ ਉਰੇ, ਕਹਿ ਦੇ ਬਈ।
ਇਹ ਚੱਲ ਕਹਿ ਦੇ।
ਹੁਣ ਅਸੀਂ ਪਹੁੰਚ ਗਏ ਹਾਂ ਵਿਆਹ ਦੇ ਵਿੱਚ। ਸਾਡਾ ਯਾਰ ਮੁਲਾਜ਼ਮ ਨੇ ਫੈਕਟਰੀ ਦੇ ਮਾਲਕ ਨੇ ਲੁਕਾਉਣ ਦੇ ਲਈ ਕੋਟ ਚੱਕ ਲਿਆ, ਕੋਟ ਪਾ ਰਿਹਾ ਹੁਣ। ਵਾਹ ਕੀ ਬਾਤ ਆ, ਕੋਟ ਚੜ੍ਹ ਲਿਆ, ਚੜ੍ਹ ਲਿਆ ਮੁੰਡਾ। ਉਧਰੋਂ ਬਾਬਾ ਕਬਾੜੀ ਵੀ ਤਿਆਰੀ ਆ ਆ ਤੇਰੇ ਸ਼ਰਮ।
ਆਪਾਂ ਵੀ ਤਿਆਰ ਆ, ਬਾਬਾ ਕਬੱਡੀ ਤਿਆਰ ਹੈ, ਬਾਬਾ ਬਿਜ਼ਨਸਮੈਨ।
ਤੇ ਹਾਂਜੀ ਸਾਰੇ ਤਿਆਰ ਆ। ਉਹ ਆਪਣੇ ਟੌਰ ਦਾ ਤੈਨੂੰ ਪਤਾ ਆਪਾਂ ਤਾਂ ਘੱਟੇ ਵਾਧੇ ਲੈਂਦੇ ਆਪਾਂ ਤਾਂ ਬਸ ਜਿਹੋ ਜਿਹਾ ਮਿਲ ਗਿਆ ਉਹੋ ਜਿਹਾ ਪਾ ਲਈਦਾ।
ਓਏ ਬਾਬਾ ਵਾਓ, ਜ਼ੂਮ ਕਰਦੇ, ਜ਼ੂਮ ਕਰ, ਜ਼ੂਮ ਕਰਦੇ।
ਵਾਓ। ਹਾਂ ਲਓ ਜੀ ਮਿੱਤਰੋ, ਹੁਣ ਚੱਲਦੇ ਆ ਵਿਆਹ ਦੇ ਵਿੱਚ ਪਹੁੰਚਦੇ ਆ, ਉੱਥੇ ਦਾ ਦਿਖਾਉਂਦੇ ਆ ਤੁਹਾਨੂੰ ਥੋੜਾ ਜਿਹਾ ਮਾਹੌਲ।
ਜਿਉਣੇ ਮੋੜ ਦਾ ਪਿੰਡ ਦਿਖਾ ਦੇ ਬਾਈ।
ਜਿਉਣੇ ਮੋੜ ਦਾ ਪਿੰਡ ਇੱਧਰ ਆ ਬਾਈ, ਜਿਹੜਾ ਤੁਸੀਂ ਹਾਂ ਖੜੇ ਨੇ।
ਓਏ ਬਾਈ ਓਏ
ਤੇ ਇੱਕ ਗੱਲ ਸਾਨੂੰ ਹੋਰ ਪਤਾ ਲੱਗੀ ਐ, ਤੇ ਅੱਜ ਤੁਹਾਨੂੰ ਮੈਨੂੰ ਇੱਕ ਗੱਲ ਹੋਰ ਪਤਾ ਲੱਗੀ ਆ ਵੀ ਜਿੱਥੇ ਜਿਹੜੇ ਪਿੰਡ ਦੇ ਵਿੱਚ ਪਹੁੰਚੇ ਆ ਇਹ ਬਾਵੇ ਦੇ ਕਹਿੰਦੇ ਉਹ ਨੇ ਬਾਵੇ ਦੇ ਸਹੁਰਾ ਕੀ ਹੁੰਦਾ, ਕੀ ਹੁੰਦਾ ਉਹ
ਨਾ ਨਾ ਨਾਲੇ ਐ ਕਰਤਾ ਭਗਦਾ ਪਿੰਡ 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 ਦਾ ਨਾਮ ਲੈਂਦੀ ਛਾਪਾ ਖੜਾ ਕਰ
ਸਹੁਰੇ ਮਹੰਗਾ ਵਾਲੇ।
ਬਾਵੇ ਦੇ ਸਹੁਰਾ ਪਿੰਡ ਆ ਇਹ ਪੁਰਾਣਾ।
ਪੁਰਾਣਾ, ਅੱਜ ਤੋਂ ਪੱਚੀ ਸਾਲ ਪਹਿਲਾਂ। ਹੁਣ ਤਾਂ ਸੁਣੀ ਛਾਪਾ ਖੜਾ ਕਰੀ ਜਾਂਦੇ ਹੋ।
ਐਂ ਲਪੇਟਦੇ, ਹਾਂ, ਐਂ ਲਪੇਟਦੇ, ਐਂ ਲਪੇਟਦੇ ਸਾਰਾ ਕੁਝ।
ਕੀ ਕੀ ਕਰੀ ਜਾਂਦੇ ਹੋ ਉਹ
ਕੀ ਕਰੀ ਜਾਂਦੇ ਯਾਰ?
ਬਸ ਢੇਰ ਪਾ ਵਿਚਾਰੇ ਦਾ।
ਯਾਰ? ਇਹਨੇ ਉੱਥੇ ਵੀ ਜਾਣਾ ਰਾਹ।
ਵਿਆਹ 'ਚ ਕਿਤੇ ਕੱਪੜੇ ਮੰਗਵੇਂ ਵਿਚਾਰੇ।
ਉਹ ਯਾਰ ਵਿਆਹ ਚ ਆਇਆ ਵਾ, ਉਰੇ ਨਾ ਆਇਆ ਜਾ ਕੰਮ ਕਰ।
ਲੈ ਕੀ ਲਪੇਟੇ ਖਵਾਈ ਨਾ ਹੈਗਾ ਇਹ ਜਨ-
ਐਂ ਲਪੇਟਦੇ ਯਾਰ।
ਉਹ ਐਂ ਐਂ ਬਲਦੇਵ, ਸਹੀ ਹੈ, ਸਹੀ ਹੈ, ਸਹੀ ਹੈ
ਹੋਰ
ਕੀ ਕਰ ਰਹੇ ਹੋ ਯਾਰ ਤੁਸੀਂ, ਜਲੂਸ ਕਢਾਉ।
ਗੱਲ। ਐਂ ਆ ਫਿਰ ਮੈਂਬਰ
ਛੇਤੀ ਕਰ ਯਾਰ, ਮੂਵੀ ਵਾਲਾ ਆ ਰਿਹਾ।
ਪੰਜਾਹ ਰੁਪਏ ਬਲਦੇਵ ਪਤਾ ਪੰਜਾਹ ਓ ਯਾਰ ਪੰਜਾਹ ਰੁਪਏ
ਮੈਂਬਰ ਮੈਂਬਰ ਦਾ ਐ ਫਰਕ ਹੁੰਦਾ,
ਸਾਰੀ ਦੁਨੀਆ 'ਚ ਤੇਰਾ ਬਲੌਗ ਪਊ ਵੀ ਬਟਨ ਟੁੱਟੇ ਹੋਏ ਬਾਬਾ ਜਗਾੜ ਲਾਉਂਦਾ ਏ।
ਕੱਢ ਬਾਈ।
ਮੈਂਬਰ ਦਾ ਫਰਕ ਹੁੰਦਾ ਹੈਗਾ।
ਹੁਣ ਸਿੱਧਾ ਅਸੀਂ ਸਿੱਧਾ ਹੁਣ ਫੈਕਟਰੀ 'ਚ
ਸੋ ਇਹ ਕੰਮ ਜਿਹੜਾ ਹੈਗਾ ਵਿਆਹ 'ਚ ਇੱਕ ਤਾਂ ਬੰਦਾ ਇਹ ਬੰਦੇ
ਹੁਣ ਹਲਾਈ ਨਾ ਇਹਨੂੰ, ਮੈਂ ਤਾਂ ਐਂ ਸੀ ਇਹਦਾ ਹੈਗਾ ਪਰਲੇ ਪਾਸੇ।
ਟੌਰ ਕੱਢ ਨਹੀਂ ਪੂਰੀ ਤੇ ਨਿਕਲਾ
ਓਏ ਉਧਰ ਰੱਖ ਕੇ ਮੇਰੇ।
ਉਹਦਾ ਨੈਚੁਰਲ ਸੀਨ ਪਾਉਂਦੇ ਨੇ।
ਕੋਈ ਨਾ ਯਾਰ, ਸਾਡਾ ਭਰਾ ਬਹੁਤ ਸੋਹਣਾ ਗਾ, ਗੁੱਡ ਐਕਟਰ ਹੈ ਇਹ।
ਆਓ ਪਹਿਲਾਂ ਇੱਟ ਮਾਰੀ, ਫਿਰ ਚੱਲ ਪਾੜ ਕੇ ਫਿਰ ਕਹਿੰਦਾ ਆ ਬਾਈ ਦੇ
ਤੇ ਬਸ ਐਵੇਂ ਇਹਨੇ ਉਹੀ ਛੱਡਤੀ,
ਕੌਣ ਉਹ ਦੇ ਇਹਦਾ ਥੋੜੀ।
ਥੋੜਾ ਜਿਹਾ ਛੱਡਤਾ ਕੰਮ ਕਰਨਾ।
ਅੱਛਾ ਉਹ ਦੇਖਿਆ ਨਹੀਂ, ਉਹ ਬਹੁਤ ਛੇਤੀ ਆ ਗਈ ਯਾਰ,
ਨਾਲ ਆ, ਨਾਲ ਆ, ਨਾਲ ਆ।
ਸਤਿ ਸ਼੍ਰੀ ਅਕਾਲ ਜੀ।
ਬੜੀ ਛੇਤੀ ਆ ਗਈ।
ਬਾਈ ਮੁਬਾਰਕਾਂ।
ਵਧੀਆ ਵੀਰੇ, ਵਧੀਆ। ਹਲੋ ਜੀ, ਬੈਠੋ, ਚਾਹ ਪਾਣੀ
ਆਹ ਸਾਡਾ ਵਿਆਹ ਵਾਲਾ ਮੁੰਡਾ, ਵਿਆਹ ਵਾਲਾ ਮੁੰਡਾ।
ਸਾਡਾ ਸਾਡਾ ਵਿਆਹ ਵਾਲਾ ਮੁੰਡਾ,
ਇਹ ਵਿਆਹਿਆ ਹੋਇਆ ਮੁੰਡਾ, ਮੈਂ ਵਿਆਹ ਵਾਲਾ,
ਮੈਂ ਵਿਆਹ
ਇਹ ਇਹ ਵਿਆਹ ਵਾਲਾ ਮੁੰਡਾ ਤੇ ਆ ਵਿਆਹ ਵਾਲਾ, ਆ ਵਿਆਹੁਣ ਵਾਲਾ ਮੁੰਡਾ,
ਵਿਆਹ ਵਾਲਾ ਮੁੰਡਾ, ਅਸੀਂ ਵਿਆਹੁਣ ਵਾਲੇ ਮੁੰਡੇ।
ਨਹੀਂ ਛੜੇ ਕਹਿ ਸਕਦੇ ਫਿਰ ਤਾਂ।
ਆ ਦੋ ਬਾਪਾਂ ਦਾ ਆ ਦੋ ਜਵਾਕਾਂ ਦਾ ਮੁੰਡਾ।
ਆ ਛੜਾ ਮੁੰਡਾ ਬਾਬੇ ਨੂੰ ਜੇਲ੍ਹ ਚ ਵਾਲਾ ਹੈ।
ਆ ਬਾਬਾ ਆ ਇੱਕ ਰੇ ਸੜ ਕੇ ਖੰਮਣੀ ਖੰਮਣੀ ਬੰਨ ਗਏ, ਗਾਨੇ ਗੁਨੇ ਬੰਨੇ ਗਏ।
ਬਦਲ ਗਿਆ, ਸਹੀ ਗੱਲ ਹੈ।
ਨਾ ਵੀਰੇ, ਤੇਰੇ ਵਾਸਤੇ ਨਹੀਂ ਆਏ, ਤੂੰ ਬਹੁਤ ਖਾ ਗਿਆ।
ਉਹ ਉਹਨਾਂ ਨੂੰ ਦੇਖੇ ਆਉਣੇ ਵੀਰੇ।
ਲਓ ਜੀ ਦੋਸਤੋ, ਆ ਸਾਨੂੰ ਲਵੀ ਦਾ ਚਾਚਾ ਮਿਲਿਆ ਸੀਗਾ। ਚਾਚੇ ਦਾ ਮੈਂ ਮਤਲਬ ਸੁਭਾਅ ਬਹੁਤ ਵਧੀਆ ਲੱਗਿਆ ਸਾਨੂੰ। ਤੇ ਬਾਬੇ ਮੈਨੂੰ ਐ ਦੱਸ ਵੀ ਚਾਚੇ ਦੀ ਉਮਰ ਕਿੰਨੀ ਹੈ? ਮਤਲਬ ਤਾਂ ਮੈਨੂੰ ਐ ਦੱਸ।
ਬਾਈ ਮੈਨੂੰ ਤਾਂ ਯਾਰ ਪੰਤਾਲੀ ਸਾਲ ਦੀ ਲੱਗਦੀ, ਪੰਤਾਲੀ ਸਾਲ ਐਨੇ ਹੋਣੀ ਆ।
ਪੰਤਾਲੀ ਸਾਲ। ਓਕੇ, ਪੰਤਾਲੀ ਸਾਲ ਤੇਰਾ। Okay done, ਲੋਕਾ ਲੋਕਾ।
okay done done ਜਮਾ ਲਓ।
ਲੈ ਵੀ ਗੁਰੀ, ਹੁਣ ਤੂੰ ਦੱਸ ਵੀ ਕਿੰਨੀ ਉਮਰ ਆ ਚਾਚੇ ਦੀ?
ਕਰ ਲਾਂਗੇ ਕੋਈ ਨਾ।
ਮੈਨੂੰ ਚਾਲੀ ਕੁ ਸਾਲ ਲੱਗਦੇ ਬਈ।
ਮੈਂ ਇੰਦਰਜੀਤ ਹੋਣਾ ਹੈਗਾ ਵਿਆਹ 'ਚ ਕਿਤੇ ਪ੍ਰੋਗਰਾਮ 'ਚ
ਚਾਲੀ ਸਾਲ। ਦੇਖ ਲਓ ਬਲਦੇਵ, ਤੈਨੂੰ ਤਾਂ ਪਤਾ ਹੀ ਹੋਊਗਾ ਨਾ, ਤੈਨੂੰ
ਹਾਂ
ਤੇ ਆਪਾਂ ਕਰ ਲਾਂਗੇ।
ਤਾਂ ਪਤਾ ਹੀ ਆ। ਲੈ ਵੀ ਹੁਣ ਚਾਚੇ ਦੇ ਮੂੰਹੋਂ ਆਪਾਂ ਉਹਨਾਂ ਦੀ ਉਮਰ ਸੁਣਾਂਗੇ ਵੀ ਕਿੰਨੀ ਉਮਰ ਆ ਗਈ। ਲੈ ਤੁਸੀਂ ਆਪੇ ਦੇਖ ਕੇ ਹੈਰਾਨ ਹੋਗੇ। ਲੈ ਚਾਚਾ ਜੀ, ਤੁਸੀਂ ਆਪੇ ਦੱਸ ਦਿਓ ਵੀ ਕਿੰਨੀ ਉਮਰ ਆ ਤੁਹਾਡੀ।
ਮੇਰੀ ਵੀਰ ਜੀ ਦੋ ਘੱਟ ਸੱਠ ਦੀ ਆ, ਪੰਦਰਾਂ ਬਾਰਾਂ ਅਠਾਹਠ ਦਾ ਜਨਮ ਹੈ ਮੇਰਾ।
ਅੱਛਾ ਜੀ, ਕਮਾਲ ਹੋ ਗਈ ਯਾਰ।
ਕਿਉਂ
ਮੇਰਾ
ਤਾਂ
ਕਿਉਂ
ਸਰਟੀਫਿਕੇਟ ਪਿਆ, ਓਰੀਜਨਲ ਸਰਟੀਫਿਕੇਟ ਪਿਆ ਗੁਰੂ ਘਰੇ, ਮੇਰਾ ਨਾਮ ਲਿਖਿਆ ਪਿਆ ਘਨੌੜ ਸਾਹਿਬ।
ਅਠਵੰਜਾ ਸਾਲ ਦੀ ਉਮਰ ਆ, ਅਠਵੰਜਾ ਸਾਲ ਦੀ, ਤੁਸੀਂ ਕਹਿ ਨਹੀਂ ਸਕਦੇ।
ਪਤਾ ਪਤਾ ਕਾਰਨ ਕਿਹਦਾ? ਇਹਦਾ ਕਾਰਨ ਆ ਪੁਰਾਣੀਆਂ ਖੁਰਾਕਾਂ, ਜਿਵੇਂ ਆਪਾਂ ਫਾਸਟ ਫੂਡ ਖਾਈ ਨਾ, ਅੱਗ ਸਭਾ ਖਾਈ ਜਾਂਦੇ ਆ, ਆਪਣੇ ਝੋੜੀਆਂ ਹੁਣ ਪੈਣ ਲੱਗ ਗਈਆਂ।
ਹਾਂ, ਮਤਲਬ ਚਾਚੇ ਦੇ ਮੂੰਹ ਤੋਂ ਕੋਈ ਇਦਾਂ ਦੀ ਕੋਈ ਗੱਲ ਬਾਤ ਨਹੀਂ, ਕੋਈ ਹੱਡ ਗੋਡਾ।
ਹਾਂ
ਚਾਚਾ ਕਹਿੰਦਾ ਸ਼ੁੱਕਰਵਾਰ ਨੂੰ ਅਸੀਂ ਨੇ ਹਰ ਰੋਜ਼ ਕਹਿੰਦਾ
ਬਿਆਲੀ ਸਾਲ ਤਾਂ ਮੈਨੂੰ ਚੌਂਕੜੀ ਮਾਰ ਕੇ ਕੰਮ ਕਰਦੇ ਹੋ ਗਏ, ਬਿਆਲੀ ਸਾਲ
ਫੇਰ ਦੇਖ ਲਓ, ਗੱਲ ਪੁਰਾਣੇ ਬੰਦੇ ਫਰਕ
ਮਤਲਬ ਜਿਹੜੇ ਉਹਦੇ ਡੈਡੀ ਨੇ, ਜੱਸੀ ਦੇ ਡੈਡੀ ਨੇ।
ਘਰਾਟ ਤੇ।
ਕੋਤੜਿਆ।
ਆਪਣੇ ਘਰਾਟ ਤੇ ਸੱਤ ਦੁਕਾਨਾਂ ਹੁੰਦੀਆਂ ਸੀ ਸਾਹਮਣੇ, ਐਡਾ ਕੱਡਾ ਸੀ ਮੰਡੀ ਮੇਰੇ ਹੱਥਾਂ 'ਚ ਬਣੀ ਹੋਈ ਹੈ।
ਅੱਛਾ ਜੀ, ਅੱਛਾ, ਓਕੇ ਓਕੇ, ਨਹੀਂ ਨਹੀਂ ਵਧੀਆ ਵਧੀਆ, ਚਲੋ
ਹਾਂ, ਘਰਾਟ ਮੰਡੀ।
ਚਲੋ
ਮੇਰੇ ਮੇਰੇ ਕਰ ਲਿਆ ਖਾ ਲੂੰਗਾ ਕੋਈ ਸਾਡਾ ਹੈ ਨਹੀਂ।
ਕਿਉਂ ਆਹ ਦੇਖ ਲਓ, ਇਹਦੀ ਪੰਤਾਲੀ ਸਾਲ ਦੀ ਉਮਰ ਆ। ਕਮਾਲ ਆ ਜੀ। ਅੰਕਲ ਜੀ ਲਾਉਂਗੇ ਥੋੜੇ ਸੰਗ ਮੰਗਦੇ।
ਉਹ ਨਹੀਂ ਨਹੀਂ, ਜਨਾ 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 ਉਹ ਸਭ ਤਾਂ ਜਨਾਲ ਹੈ, ਉਹ
ਕੋਈ ਆਪਾਂ ਸੰਗ ਲਾ ਦਾਂਗੇ।
ਹਾਂ, ਸੰਗ ਲਾ
ਜਲਾਨ ਜਲਾਨ
ਜਨਾਲ ਹੈ, ਉਹ ਤਾਂ ਜਲਾਨ ਹੈ।
ਚੱਕ ਲਿਆ ਫੋਟੋ, ਠੀਕ ਹੈ।
ਜਨਾਲ।
ਵਿਆਹ ਸ਼ਾਦੀ ਕਿਹੜਾ ਰੋਜ਼ ਰੋਜ਼ ਆਉਂਦਾ।
ਅੱਛਾ ਗੁੱਜਰਾ ਹੈ, ਗੁੱਜਰਾ ਹੈ।
ਫੋਨ ਲਾ ਕੇ ਬਹਿ ਗਿਆ ਬਾਈ, ਕਹਿੰਦਾ ਜਨਾਲ ਪਿੰਡ ਬੈਠਾ, ਉਹਦਾ ਪਿੰਡ ਜਨਾਲ, ਕਹਿੰਦਾ ਗੁੱਜਰ।
ਹਾਂ, ਚੜ ਗਈ। ਹਲ ਤਾਂ ਅੰਕਲ ਨੇ ਆ ਕੇ ਨਾ ਹੀ ਲਿਆਗਾ ਪੀ ਲਈ, ਫਿਰ ਪਤਾ ਨਹੀਂ ਕੀ ਹੋਊਗਾ ਉਹਨਾਂ ਨੂੰ।
ਠੀਕ ਹੈ ਠੀਕ ਹੈ। ਓਏ ਇਹ ਗੁੱਜਰਾ ਗੁੱਜਰਾ ਹੈ, ਗੁੱਜਰਾ।
ਉਹ ਲਵਲੀ ਨੂੰ ਬੁਲਾਓ, ਲਵਲੀ ਲਾ ਲੂਗਾ ਦੋ ਤਿੰਨ।
ਲਾਵਾਂਗੇ ਲਾਵਾਂ ਸਾਰੇ ਲਾਵਾਂਗੇ ਪੈਸੇ।
ਓਕੇ ਚੰਗਾ।
ਉਹ ਦੇਖ ਬਾਬਾ ਸੈੱਟ
ਮੈਂ ਕਹਿੰਦਾ ਜਨਾਲ ਪਿੰਡ ਹੈ ਇਹਦਾ।
ਗੁੱਜਰ।
ਮੇਰੇ ਸਾਲੇ ਵਿਆਹ ਚੱਕ ਵੀ ਇਹੀ ਕੰਮ ਕਰਦੇ ਨੇ। ਚੱਲ ਪਿਆ ਥੋੜਾ ਜਿਹਾ। ਹਾਂ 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 ਵੀ ਬਾਬਾ।
ਹੂੰ
ਇੱਕ ਚੀਜ਼ ਦੇਖੀ ਮੈਨੇ,
ਹੂੰ
ਲੋਕ ਤਾਂ ਚਮਚੇ ਨਾਲ ਖਾਂਦੇ ਨੇ, ਮੈਂ ਕਿਹਾ ਜਾ ਕੇ ਇਸ ਲਈ ਹੱਥ ਨਾਲ ਹੀ ਖਾ ਲੱਗਿਆ ਉਹਦੇ।
ਇਹ ਮਲਾਂਗੜੇ ਨੇ ਕੱਟਦਾ ਚਮਚੇ ਨਾਲ ਹੀ ਬਾਰੇ,
ਫਿਰ ਮੋਬਾਈਲ ਫੜਿਆ ਨਾ।
ਹੈਂ?
ਕੱਟਦਾ ਚਮਚੇ ਨਾਲ ਹੀ ਆ।
ਹੂੰ ਕੱਢਦਾ ਚੱਲ।
ਨਾ ਨਾ, ਕੱਢਦਾ ਆਪ ਚਮਚੇ ਨਾਲ ਕੱਢਦਾ ਨਹੀਂ ਇਹ।
ਚੱਕ ਬਾਈ ਦੇ ਵੀਰੇ ਪਥਰੀ ਆ ਤੇ ਇਹ ਕਹਿੰਦਾ ਮੈਨੂੰ ਮਿੱਠਾ ਤੇ ਆਹ ਖਾਣਾ ਤਲਿਆ ਹੋਇਆ ਬੰਦ ਕਰਾਇਆ, ਪਰ ਵਿਆਹ 'ਚ ਨਹੀਂ ਬੰਦ ਕਰਾਇਆ।
ਆ ਤੇਰੇ ਤਾਂ ਬੰਦਾ ਮਿੱਠਾ ਓਏ।
ਕਹਿੰਦਾ ਕਹਿੰਦਾ ਆਪਦੇ ਪੱਲਿਓਂ ਪੈਸੇ ਲਾ ਕੇ ਖਾਣਾ ਬੰਦ ਕਰਾਇਆ। ਮੈਂ ਕਿਹਾ ਚੱਲ
ਨਾ ਓਏ ਲੈ।
ਮੈਂ ਨਹੀਂ ਖਾਂਦਾ।
ਬਾਲਾ ਚਾਕਾ ਖੋਲੀ ਫਿਰਦਾ ਭੈਣ ਬਲਾ।
ਲਓ ਜੀ ਮਿੱਤਰੋ, ਵਿਆਹ ਤੋਂ ਹੁਣ ਚੱਲੇ ਸੀਗੇ, ਵਿਆਹ ਹੋ ਗਿਆ ਸਮਾਪਤ ਕਿਉਂਕਿ ਯਾਰਾਂ ਦੇ। ਹਾਂ ਓਏ ਕੀ ਗੱਲ ਹੋਈ, ਬੜੀ ਛੇਤੀ ਲੈ ਚੱਲੇ? ਕਹਿੰਦਾ ਗੱਡੀ, ਕਹਿੰਦਾ ਸਾਲੇ ਗੱਡੀ ਦੇ ਲਾਈਟਾਂ ਖਰਾਬ ਨੇ, ਤੁਹਾਡੀ ਅੱਖਾਂ ਤੇ ਨਹੀਂ ਖਰਾਬ ਆ ਹੈ?
ਗੱਡੀ ਦੀਆਂ ਲਾਈਟਾਂ ਖਰਾਬ ਨੇ ਵੀਰੇ, ਨੇਰੇ ਚ ਤੱਕ ਨੇਰੇ ਚ ਅੱਖਾਂ ਇਹਨਾਂ ਕੰਮ ਕਰਦੀਆਂ ਬਾਬਲੂ।
ਮੈਨੂੰ ਇਹ ਦੱਸ।
ਚੱਕਰ ਪਤਾ ਕੀ ਹੈ, ਜਿਹੜਾ ਤਾਂ ਹੁੰਦਾ ਨੇ ਬੰਦੇ ਲਾਉਣ ਪਾਉਣ, ਚੱਲ ਆਪਾਂ ਚਾਰੇ ਬੰਦੇ ਵਧੀਆ ਠੀਕ ਆ ਓਕੇ ਆ। ਉਹ ਤਾਂ ਬੰਦੇ ਢੇ ਕੀ ਕਹਿੰਦੇ ਹੁੰਦੇ ਨੇ ਉਹਨੂੰ, ਬਹਿੰਦੇ ਢੇ ਵਗ ਵੀ ਜਾਂਦੇ। ਆਪਾਂ ਨੂੰ ਤਾਂ ਫਿਰ ਇੱਕ ਸੌ ਸੱਠ ਵਾਲੇ ਬਣਾਉਣੀ ਪੈਂਦੀ ਨਾ।
ਹਾਂ ਜੇ ਬਈ ਜੇ ਜੇਕਰ ਤੁਸੀਂ ਵੀ ਵਿਆਹ ਦੇ ਵਿੱਚ ਕਿਸੇ ਵੀ ਫੰਕਸ਼ਨ ਦੇ ਵਿੱਚ ਤੁਹਾਡੇ ਕੋਈ ਪ੍ਰੋਗਰਾਮ ਆ ਜਾਂ ਕਿਸੇ ਵੀ ਵਿਆਹ ਸ਼ਾਦੀ ਹੈ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਪ੍ਰੋਗਰਾਮ, ਨੱਚਣਾ ਖੁਸ਼ੀ ਦਾ ਪ੍ਰੋਗਰਾਮ ਆ, ਜੇ ਤੁਸੀਂ ਆਪਦਾ ਕੱਚਾ ਮਰਵਾਉਣਾ ਤਾਂ ਆਹ
ਹਾਂ
ਨਹੀਂ ਤੁਸੀਂ ਨਹੀਂ ਤੁਸੀਂ ਇਹ ਤੁਸੀਂ ਬੁੱਕ ਕਰਾਉਣਾ ਮੈਨੂੰ ਬੜਾ
ਦੋ ਬੰਦਿਆਂ ਨੂੰ ਤੁਸੀਂ ਜਦੋਂ ਮਰਜ਼ੀ ਬੁਲਾ ਸਕਦੇ ਹੋ, ਦੋ ਬੰਦੇ ਨੂੰ ਜਦੋਂ ਮਰਜ਼ੀ ਲਿਜਾ ਸਕਦੇ ਹੋ, ਠੀਕ ਹੈ। ਜੇ ਤੁਸੀਂ ਆਪਣੇ ਵਿਆਹ ਦੇ ਵਿੱਚ ਕੱਚਾ ਮਰਵਾਉਣਾ ਜਾਂ ਤੁਹਾਡੇ ਕੋਈ ਖੁਸ਼ੀ ਦਾ ਮਾਹੌਲ ਆ, ਜੇ ਕੱਚਾ ਮਰਵਾਉਣਾ ਆਪਦਾ ਤਾਂ ਆ
ਓਏ ਬਾਰੇ ਓਏ ਉਹ ਧੁੰਦ ਪੈਂਦੀ ਬਾਰੇ,
ਧੁੰਦ ਨਹੀਂ ਸਾਲਿਓ।
ਧੁੰਦ ਪੈਂਦੀ ਬਾਰੇ ਕੀ ਪਤਾ ਲੱਗ ਗਿਆ
ਸੋ ਮੈਨੇਜਰ ਸਾਹਿਬ ਨੂੰ ਤੇ ਆ ਆਪਣੇ
ਆ ਦੇਖੀ
ਦਾਗ ਕਿਵੇਂ ਹਾਂ ਇਹ ਮੈਂ ਸਾਥੀ ਆ, ਇਹਦਾ ਸ਼ੀਸ਼ਾ ਸਾਫ਼ ਕਰਨ ਵਾਲਾ
ਤੇ ਟਰਾਈਡੈਂਟ ਨੂੰ ਤੇ ਉਧਰ ਬਜਾਜ ਫਾਈਨਾਂਸ ਨੂੰ ਬੁਲਾ ਸਕਦੇ ਹੋ।
ਇਹ ਪਾਣੀ ਪਾਣੀ ਹੈ ਨਹੀਂ ਇਹਦੇ।
ਜੇਕਰ ਤੁਸੀਂ ਜੇਕਰ ਖੜ ਜਾਓ, ਗੱਲ ਸੁਣ ਲਓ ਯਾਰ, ਜੇਕਰ ਤੁਸੀਂ ਵਿਆਹ ਦੇ ਵਿੱਚ ਕੱਚਾ ਮਰਵਾਉਣਾ ਚਾਹੁੰਦੇ ਹੋ ਤਾਂ ਦੋ ਬੰਦੇ ਨੂੰ ਬੁਲਾ ਸਕਦੇ ਹੋ।
ਕਰਿਆ ਨਹੀਂ ਕਦੇ ਬਈ। ਪੈਪ ਪੈਪ ਵਾਲੀ ਉਹ ਖਰਾਬ ਆ। ਉਹ ਖਰਜਾ ਪਾਉਣਿਆ ਭੈਣਾ ਕਹਿੰਦਾ ਚੌਲ ਚੌਲ ਨਹੀਂ ਟਿਕਣ ਦਿੰਦੇ, ਚੌਲ ਨਹੀਂ ਟਿਕਣ ਦਿੰਦੇ, ਮੈਨੂੰ ਸਲਾਦ ਹੀ ਖਾਈ ਗਿਆ ਵਿਆਹ 'ਚ।
ਇਹ ਇੰਨਾ ਵਧੀਆ ਕੱਚਾ ਮਰਵਾਉਂਦੇ ਨੇ, ਇੰਨਾ ਇੰਨਾ ਵੀਰੇ ਆਪਾਂ ਵੀਰੇ ਸੈਲ ਵੀਰੇ ਆਪ
ਇਹ ਕੋਈ ਚੱਕਰ ਨਹੀਂ, ਖਾਓ ਠੀਕ ਹੈ, ਇਹ ਮਤਲਬ ਥੋੜੀ ਵੀ ਕਲੇ ਕੁੜੀ ਚੋਂ ਸਲਾਦ ਹੀ ਖਾਈ ਜਾਂਦੇ ਨੇ ਹੈ।
ਵੀਰੇ ਆਪਾਂ ਸੈਲਡ ਚੀਜ਼ ਖਾਂਦੇ ਆ ਵੀਰੇ।
ਸਲਾਦ ਵਧੀਆ ਚੀਜ਼ ਹੈ, ਰੋਟੀ ਵੀ ਖਾਓ, ਰੋਟੀ ਵੀ ਖਾਓ।
ਰੋਟੀ ਦਾ ਟਾਈਮ ਆਪਣਾ ਛੇ ਸਾਢੇ ਛੇ ਵਜੇ
ਹੁਣ
ਉਹ ਮੇਰਾ
ਰੋਟੀ
ਰੋਟੀ ਦਾ ਟਾਈਮ ਹੈ ਨਹੀਂ ਸੀ।
ਸਾਲਾ ਡਾਈਟ ਕਰਾ ਵਿਆਹ ਦੀ ਪੂਰੀ ਹੁੰਦੀ ਆ।
ਐਡਾ ਕੋਤੜਾ ਹੈ, ਐਡਾ ਕੋਤੜਾ ਹੈ, ਡਾਈਟ ਕੇ ਲਈ ਵਿਆਹ 'ਚ ਪੂਰੀ ਕਰਦਾ। ਐਡਾ ਕੋਤੜਾ ਹੈ, ਐਡਾ ਕੋਤੜਾ ਹੈ।
ਰਹਿਣ ਦੇ। ਇਹ ਤੁਹਾਨੂੰ ਮੇਰੀ ਗੱਲ ਦੱਸਦਾ, ਉਹੀ ਪਤਾ ਕੀ ਕੀ ਕਹੂਗਾ, ਕਹਿੰਦਾ ਮੇਰੇ ਮਿੱਠਾ ਬਣਦਾ, ਮੇਰੇ ਨਮਕੀਨ ਬਣਦਾ। ਤੇ ਅੱਜ ਅੱਜ ਇਹਨੇ ਪਤੀੜਾਂ ਪਾਤੀਆਂ, ਪਤੀੜਾਂ। ਪਰ ਮੈਂ ਅੱਜ ਤਾਂ ਤੂੰ ਕਹਿੰਦਾ ਮੇਰਾ ਮਿੱਠਾ ਬਣਦਾ, ਮੈਂ ਨਮਕੀਨ ਬਣਦਾ, ਕਹਿੰਦਾ ਵਿਆਹ 'ਚ ਥੋੜੀ ਬਣਦਾ, ਉਹਦਾ ਪੈਸੇ ਲੈ ਕੇ ਲੈਣਾ ਬਣਦਾ। ਲੈ ਦੇਖ ਲਓ, ਇਹੋ ਜਿਹਾ ਬੰਦਾ ਇਹ। ਹੁਣ ਤੁਸੀਂ ਆਪ ਹੀ ਦੇਖ ਲਓ ਦੋਸਤੋ, ਜੇਕਰ ਵਿਆਹ ਦੇ ਵਿੱਚ ਗੱਡੀ ਗੁਰੀ ਮੈਨੂੰ ਗੱਡੀ ਨਹੀਂ ਸਿਖਾ ਰਿਹਾ ਤੂੰ, ਮੈਂ ਚੰਗੇ
ਬੰਦਾ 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 ਇਹ ਤਾਂ ਘੰਟੇ ਦਾ ਅੱਗੇ ਗੱਡੀ ਦਾ ਇਹਨੂੰ ਨਹੀਂ ਆਉਂਦੀ।
ਗੱਡੀ ਦਾ ਤੈਨੂੰ ਕਿੰਨੀ ਸਿਖਾਈ ਆ?
ਕਿਉਂ
ਮੈਂ ਮਾਮਾ ਚੌਥੇ ਗਿਰ ਦੱਬੀ ਹੁੰਦਾ ਕਹਿੰਦਾ ਬਾਈ ਤਾਂ ਹੌਲੀ ਐਂ ਚਲਾਉਣੀ ਹੁੰਦਾ, ਕਹਿੰਦਾ ਨਵੀਂ ਨਵੀਂ ਤਾਂ।
ਓਏ ਹੋਰ ਯਾਰ,
ਕਹਿੰਦਾ ਮੈਂ ਕਹਿੰਦਾ ਉਹ ਚਲਾਈ ਜਾਂਦਾ ਵੱਡੀਆਂ ਗੱਡੀਆਂ ਚਲਾਈ, ਛੋਟੀ ਗੱਡੀ ਚਲਾਈ। ਵੀ ਹੁਣ ਐਂ ਦੇਖ ਲੈ ਵੀ ਗੇਅਰ ਤਾਂ ਇਹਦੀ ਵੀ ਪੰਜ ਨੇ।
ਓਏ ਮੂਹਰੇ ਗੱਡੀ ਆ, ਮੂਹਰੇ ਗੱਡੀ ਆ, ਮੂਹਰੇ ਗੱਡੀ ਆ।
ਓਏ ਗੱਡੀ ਐ ਐ ਐ ਜੇ ਕਰਦੇ ਫੋਨ ਜਾ ਝੂਟਾ ਫੋਨ ਨੂੰ ਝੂਟਾ ਜਿਹਾ ਮਰਵਾ ਦੇ ਬਾਬਲੂ, ਐਡੀ ਤਾਂ ਗੱਲ ਹੈ। ਇੱਥੋਂ ਕੱਟ ਦੂੰਗਾ
ਲਓ ਜੀ, ਅਸੀਂ ਹੁਣ ਪਹੁੰਚ ਗਏ ਆ ਪਿੰਡ।
ਬੜਾ ਤੇ ਪ੍ਰਮੋਸ਼ਨ ਕਰੀ ਸੀ, ਜਿੱਥੇ ਪ੍ਰਮੋਸ਼ਨ ਕਰੀ ਸੀ ਉਹ ਤਾਂ ਦਿਖਾ ਦਿਖਾ ਬਾਈ ਨੂੰ।
ਬੰਦਾ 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 ਉਹ ਦੀ ਪ੍ਰਮੋਸ਼ਨ ਕਰੀ ਸੀ
ਹਾਂ ਪੇਮੈਂਟ ਪੇਮੈਂਟ ਆ ਰਹੀ ਹੈ ਕਿ ਚੈੱਕ ਦਿੱਤਾ ਸੀ। ਨਾ ਨਾ ਇਹ ਐ ਨਹੀਂ ਕਹਿਣਾ, ਐ ਨਹੀਂ ਕਹਿਣਾ, ਸੀ ਗਲਤ ਗੱਲ।
ਚੈੱਕ।
ਵਧੀਆ ਬਾਈ ਮਾਨਤਾਨ ਕਰਿਆ ਅਗਲੇ ਨੇ।
ਇੱਧਰ ਕਿਉਂ ਝਾਕਦਾ ਓਏ? ਕੈਮਰੇ 'ਚ ਸਿੰਕਦੇ ਨੇ ਤੂੰ ਉਧਰ ਮਰਵਾਏਗਾ, ਡਿਵਾਈਡਰ ਤੇ ਚੜੇਗਾ।
ਉਧਰ ਮਰਵਾਏਗਾ, ਡਿਵਾਈਡਰ ਤੇ ਚੜੇਗਾ ਖੰਡੀ। ਐ ਦੇਖ,
ਕੀ ਹੈ ਯਾਰ, ਇਹਨੂੰ ਨਾਲ ਕਿਉਂ ਲੈ ਕੇ ਆਉਂਦੇ ਤੁਹਾਨੂੰ ਜਦੋਂ ਪਤਾ ਵੀ ਕੱਚਾ ਮਰਵਾਉਂਦਾ? ਦੋਵੇਂ ਬੰਦੇ ਕੱਚਾ ਮਰਵਾਉਂਦੇ ਨੇ।
ਰੋਣ ਲੱਗ ਗਿਆ, ਕਹਿੰਦਾ ਜਾਣੀ ਜਾਣਾ ਯਾਰ, ਮੈਂ ਦੱਸ ਕੀ ਬੰਦਾ ਕਰੇ, ਹਟੀ ਨਹੀਂ ਹੈਗਾ, ਟਲੀ ਨਹੀਂ ਹੈਗਾ।
ਜਹਾਂ ਮੇਰੀ ਮੇਰੀ ਗੱਲ ਸੁਣੋ, ਇਹ
ਓਏ
ਇਹ ਆਪਦੇ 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 ਭਤੀਜੇ ਨੂੰ ਤਿਆਰ ਕਰ ਲਿਆ ਖਸਮ ਨੇ, ਉਹਨੂੰ ਛੱਡ ਆਇਆ।
ਭੈਣ ਦੇ ਯਾਰ ਨੂੰ ਚੜਦੀ ਕਿੰਨੀ ਹੋਏਗੀ?
ਚਲੋ ਯਾਰ।
ਡੇਢ ਗਲਾਸ ਨਹੀਂ ਪੀਤਾ ਭੈਣ ਦੇ।
ਹੁਣ ਘਰੇ ਜਾ। ਓਏ ਨਹੀਂ ਕਹਿਣਾ।